ਤੇਈ ਮਾਡਲ, ਹਰਿਆਣਾ ਨੰਬਰ, ਕੁੱਲ ਚਾਰ ਸੌ ਘੰਟੇ ਚੱਲਿਆ ਟਰੈਕਟਰ। ਹੁਣ ਚਾਰ ਸੌ ਘੰਟੇ ਲਾ ਲਿਓ ਹਿਸਾਬ ਆਪਣੇ ਵੀ ਕਿੰਨੇ ਬਣਦੇ ਆ। ਘੰਟੇ ਆਪਾਂ ਕਹਿ ਦਿੰਨੇ ਆ, ਪਰ ਡੇ ਔਰ ਟਰੈਕਟਰ ਨੱਬੇ ਹੋਰ ਵੀ ਬੜੀ ਵੀਡੀਓ ਦੇ ਹਿਸਾਬ ਨਾਲ ਜਿਹੜਾ ਕੈਲਕੂਲੇਸ਼ਨ ਕਰਨਾ ਕਰ ਲੈਂਦੇ ਵੀ ਪਰ ਡੇ ਕਿੰਨਾ ਟਰੈਕਟਰ ਚੱਲਿਆ। ਕੱਲਾ ਆਪਾਂ ਘੰਟੇ ਨਾਲ ਗਿਣੀਏ। ਕੱਢਣ ਵਾਲੇ ਤੱਤ ਬੜਾ ਕੁਛ ਵੱਢੀ ਬੈਠੇ ਆ, ਜਿਨ੍ਹਾਂ ਨੇ ਬਹੁਤ ਦੁਨੀਆ ਕਿਤੇ ਦੀ ਕਿਤੇ ਪਹੁੰਚੀ ਪਈ ਆ। ਉਸਤਾਦਾਂ ਦੇ ਉਸਤਾਦ ਆ, ਹਰਿਆਣੇ ਦਾ ਨੰਬਰ ਆ, ਦੋ ਹਜ਼ਾਰ ਤੇਈ ਮਾਡਲ ਆ। ਟਾਇਰ ਚੈੱਕ ਕਰ ਲਓ ਟਰੈਕਟਰ ਦੇ, ਤੇ ਆ ਪਿੱਛੇ ਰਿਮਾਂ ਤੇ ਰੰਗ ਆ ਜੀ, ਐਮ ਆਰ ਐਫ ਦੇ ਪਿਛਲੇ ਟਾਇਰ ਆ। ਤੇ ਅੱਗੇ ਚੈੱਕ ਕਰ ਲਓ, ਸੀ ਆਰ ਡੀ ਮਾਡਲ ਆ ਟਰੈਕਟਰ, ਚੁਰੰਜਾ ਜ਼ੀਰੋ ਪੰਜ, gear touch, gear pro forward V one, gear pro, lift pro. Lift pro ਦੇ ਮੈਨੂੰ ਲੱਗਦਾ ਉਹ ਜਿਹੜੇ ਲੀਵਰ ਜੇ ਅੱਗੇ ਕਰਤੇ ਫੋਰ ਵੀਲ। ਤੇ ਇਹ ਵੀ ਕੰਪਨੀਆਂ ਨੇ ਕਈ ਚੀਜ਼ਾਂ ਚੇਂਜ ਕਰਨੀਆਂ। ਪ੍ਰੋਜੈਕਟਰ ਲੈਂਪ ਆ ਗਏ ਇਹਦੇ 'ਚ, ਲਾਈਟਾਂ ਦੇਖੋ ਇਹਦੀਆਂ ਨਾ ਤੇ ਕਿੱਡੀਆਂ। ਅੱਗਿਓਂ ਸ਼ੇਪ ਇਹੋ ਜਿਹੀ ਬਣਾਈ ਜਿਵੇਂ ਬਿੱਲਾ ਜਿਹਾ ਹੁੰਦਾ ਨਾ, ਅੱਗਿਓਂ ਸ਼ੋ ਟੇਪਰ ਜਿਹੀ ਕਰਤੀ। ਤੇ ਇਹਦਾ ਮੁੱਲ ਵੀ ਤੁਹਾਨੂੰ ਪੁੱਛ ਕੇ ਦੱਸਦਾ। ਤੇ ਇਹ ਵੀ ਟਰੈਕਟਰ ਕੁੱਕੂ ਵਾਲਿਆਂ ਦਾ ਟਰੈਕਟਰ ਖੜਾ ਆ ਲਓ। ਤੇ ਐਸਟੀਡੀ ਮੋਡ, ਈਕੋ ਮੋਡ, ਇਹਨਾਂ 'ਚ ਮੋਡ ਆ ਗਏ ਜਿਹੜੇ ਜਿਹੜੇ ਟਰੈਕਟਰ ਜਿਹੜੇ ਵੀ ਆਉਂਦੇ ਅੱਗੇ ਵੱਡੇ ਟਰੈਕਟਰ ਫੋਰ ਵੀਲ ਆ ਗਏ ਨਾ, ਜਿਹੜੇ ਸੀਆਰਡੀ ਮਾਡਲ ਜਿਹੜੇ ਕੱਢਤੇ। ਰੋਡ ਤੇ ਜਾਣਾ ਤਾਂ ਤੁਸੀਂ ਐਂ ਚਲਾ ਸਕਦੇ ਹੋ ਇਕੋ ਮੋਡ ਤੇ, ਜਦੋਂ ਤੁਸੀਂ ਵਾਹੁਣਾ ਵਾ, ਨਹੀਂ ਤਾਂ ਨਾਰਮਲ ਮੋਡ ਚਲਾ ਸਕਦੇ ਹੋ। ਛਤਰੀ ਲੱਗੀ ਆ ਟਰੈਕਟਰ ਨੂੰ। ਤੇ ਇਹ ਵੀ ਟਰੈਕਟਰ ਜੇ ਕਿਸੇ ਨੇ ਚੁਰੰਜਾ ਜ਼ੀਰੋ ਪੰਜ ਨਵਾਂ ਕਢਾਉਣਾ ਤੇ ਵਧੀਆ ਹੁੱਕ ਡਰਾਬਰ ਡੰਡਾ, ਡਬਲ ਡਿਸਟ੍ਰੀਬਿਊਟਰ, ਸਾਰਾ ਟੌਪ ਵੇਰੀਐਂਟ ਆ। ਉਹ ਲਿਫਟ ਦਾ ਪਿੱਛੇ ਵੀ ਕੰਟਰੋਲ ਆ ਗਿਆ, ਅੱਗੇ ਵੀ ਕੰਟਰੋਲ ਆ ਗਿਆ। ਜਿੱਥੇ ਵੀ ਖੜਾ ਬੰਦਾ ਕੰਮ ਥੱਲੇ ਖੜਾ ਬੰਦਾ ਲਿਫਟ ਪਾਉਣੀ ਆ, ਆ ਲਓ ਇੱਥੋਂ ਵੀ ਲਿਫਟ ਦਾ ਯੂਜ਼ ਕਰ ਸਕਦਾ, ਪਿੱਛੋਂ ਵੀ ਤਿੰਨ ਜਗ੍ਹਾ ਤੋਂ ਲਿਫਟ ਯੂਜ਼ ਕੰਟਰੋਲ ਹੋ ਗਈ। ਤੇ ਆ ਲਓ ਦੋਸਤੋ, ਚੁਰੰਜਾ ਜ਼ੀਰੋ ਪੰਜ ਬੜੇ ਘੈਂਟ ਘੈਂਟ ਟਰੈਕਟਰ ਤੁਹਾਡੇ ਵਾਸਤੇ ਆਪਣੇ ਪੇਜ ਤੇ ਪਾਈਦੇ ਆ, ਤੇ ਜਰੂਰ ਪੇਜ ਨੂੰ ਫੋਲੋ ਕਰ ਲਿਆ ਕਰੋ। ਜਾਣਕਾਰੀਆਂ ਬਹੁਤ ਘੈਂਟ ਪਈਆਂ। ਬਾਰਾਂ ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ, ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ ਬਾਰਾਂ ਲੱਖ ਰੁਪਈਆ। ਇਹ ਸੱਠ ਕਿਹੜਾ ਮਾਡਲ ਹੈ?
ਬਾਈ।
ਦੋ ਹਜ਼ਾਰ ਬਾਈ ਮਾਡਲ ਇਹ ਖੜਾ ਫੋਰ ਬਾਈ ਫੋਰ। ਬਹੁਤ ਟਰੈਕਟਰ ਹੈ। ਕਿਸੇ ਦਿਨ ਗੇੜਾ ਗੂੜਾ ਮਾਰੋ ਵੀਰ, ਦੋ ਚਾਰ ਭਰਾ ਇਕੱਠੇ ਹੋ ਕੇ। ਪਚੱਤਰ ਇੱਕੀ ਆ ਖੜਾ ਸਪਲ ਟਰੈਕ ਪਚੱਤਰ, ਦੋ ਹਜ਼ਾਰ ਇੱਕੀ ਮਾਡਲ। ਪ੍ਰੀਤ ਖੜਾ ਤੇਈ ਮਾਡਲ। ਬਹੁਤ ਟਰੈਕਟਰ ਆ ਪਿੱਛੇ ਆ ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ ਫੋਰ ਵੀਲ ਆ। ਦੇਖੋ ਤੁਹਾਨੂੰ ਟਰੈਕਟਰ ਟਰੈਕਟਰ ਜਿਹੜਾ ਬੰਦਾ ਤੇਈ ਮਾਡਲ, ਜਿਹੜਾ ਚੁਰੰਜਾ ਜ਼ੀਰੋ ਮਾਡਲ, ਇੱਕੀ ਮਾਡਲ ਜੀ, ਜਿਹੜਾ ਟਰੈਕਟਰ ਲੈਣ ਆਉਂਗੇ ਤੁਸੀਂ ਲੈ ਕੇ ਮੁੜੋਗੇ। ਦੋ ਹਜ਼ਾਰ ਇੱਕੀ ਸੱਤ ਸੌ ਪਚਵੰਜਾ ਫੇਰ ਖੜਾ, ਇਹ ਵੀ ਇੱਕੀ ਮਾਡਲ ਖੜਾ ਜੀ। ਜਿਹੜਾ ਵੀ ਤੁਸੀਂ ਲੈਣ ਆਏ ਮੂਡ ਬਣਾ ਕੇ, ਟਰੈਕਟਰ ਕੋਈ ਲਏ ਬਿਨਾ ਨਿਕਲਦਾ ਨਹੀਂਗਾ। ਇਹ ਵੀ ਸੱਤ ਸੌ ਪਚਵੰਜਾ ਫੋਰ ਵੀਲ ਕੰਪਲੀਟ ਟਰੈਕਟਰ ਆ ਲਓ, ਵੇਟ ਬੂਟ ਸਾਰੇ ਟਰੈਕਟਰ। ਸੀਆਰਡੀ ਹੋਊਗਾ ਨਾ ਇਹ ਵੀ? ਇਹ ਸਿੰਪਲ ਆ, ਇੱਕੀ ਸਿੰਪਲ ਆ ਨਾ ਇਹ, ਤੇਈ ਚ ਸੀਆਰਡੀ ਹੈ, ਇੱਕੀ ਤੱਕ ਸਿੰਪਲ ਹੈ, ਇੱਕੀ ਵੀ ਬਾਈ ਵੀ ਸਿੰਪਲ ਹੈ, ਬਾਈ ਵੀ ਤੇਈ ਚ ਸੀਆਰਡੀ ਸ਼ੁਰੂ ਹੋ ਗਿਆ ਨਾ। ਇਹ ਬਾਈ ਸੀਆਰਡੀ ਆ, ਉਹ ਨੌਨ ਸੀਆਰਡੀ ਆ, ਜਿਹਨੇ ਲੈਣਾ ਹੋਵੇ ਇਹ ਸੀਆਰਡੀ ਆ। ਆ ਟਰੈਕਟਰ ਦੋਨੇ ਚੈੱਕ ਕਰ ਲਓ, ਛਤਰੀਆਂ ਦੋਨਾਂ ਟਰੈਕਟਰਾਂ ਨਾਲ ਕੰਪਲੀਟ ਆ। ਟਰੈਕਟਰ ਬਹੁਤ ਖੜੇ ਨੇ, ਜਦੋਂ ਵੀ ਤੁਸੀਂ ਆ ਕੇ ਆਓਗੇ। ਤੇ ਛਪੰਜਾ ਵੀਹ ਆ ਲਓ, ਛਪੰਜਾ ਵੀਹ ਲੱਭਦੇ ਹੁੰਦੇ ਆ ਤੁਸੀਂ ਫੋਰ ਵੀਲ ਦੇ ਵਿੱਚ। ਛਪੰਜਾ ਵੀਹ ਕਿਹੜਾ ਮਾਡਲ ਕਿਹੜਾ ਇਹ?
ਇੱਕੀ ਬਾਈ ਦੋਨੇ ਖੜੇ ਆ ਯੂਜੀ ਗੀਅਰ ਦੇ ਵਿੱਚ। ਛਪੰਜਾ ਵੀਹ, ਬਹੁਤ ਫੋਨ ਆਉਂਦੇ ਨੇ ਭਰਾਵਾਂ ਦੇ, ਬਾਈ ਕੋਈ ਛਪੰਜਾ ਵੀਹ ਦੱਸਿਓ। ਆ ਲਓ ਜੀ, ਛਪੰਜਾ ਵੀਹ ਵੀ ਹੈਗਾ। ਤੁਸੀਂ ਆਓ ਸਹੀ, ਟਰੈਕਟਰ ਬੜਾ ਪਟਿਆਲੇ ਦੇ ਵਿੱਚ, ਕਿਤੇ ਵੀ ਇੰਨਾ ਟਰੈਕਟਰ ਤੁਹਾਨੂੰ ਨਹੀਂ ਮਿਲੂਗਾ ਜਿੰਨਾ ਪਟਿਆਲੇ ਟਰੈਕਟਰ ਮਾਰਕੀਟ ਕੁੱਕੂ ਟਰੈਕਟਰ ਵਾਲਿਆਂ ਦਾ, ਤਲਵਾਰ ਟਰੈਕਟਰ ਵਾਲਿਆਂ ਦੇ ਮਿਲੂਗਾ। ਸੰਨੀ ਆ ਬਾਈ ਦਾ ਨਾਮ। ਇੱਥੇ ਦੁਕਾਨ ਨੰਬਰ ਤੁਹਾਨੂੰ ਪਾਈ ਆ ਇੱਕ ਸੌ ਚਾਰ ਕਿ ਇੱਕ ਸੌ ਚਾਲੀ, ਇੱਕ ਸੌ ਚਾਲੀ ਨੰਬਰ ਦੁਕਾਨ ਆ, ਤੇ ਜਰੂਰ ਆ ਕੇ ਇੱਕ ਗੇੜਾ ਛੇੜਾ ਮਾਰੋ। ਟਰੈਕਟਰ ਦੇਖੋ ਕਿੰਨੇ ਖੜੇ ਨੇ। ਮੈਂ ਕਿਵੇਂ ਆਹੀ ਲੈ ਲਈਏ ਫਿਰ, ਬਾਰਾਂ ਲੱਖ ਰੁਪਈਆ ਚੀਜ਼ ਆ, ਕਿੰਨੇ ਕਾ ਕਰ ਰੁਪਈਏ ਗਣਾ ਆਪਾਂ ਚੱਲੀਏ ਹੈਂ। ਕਿ ਆਪਣੇ ਤੇ ਆਪਣੇ ਤੇ ਜਿਹੜੇ ਖੜੇ ਸਾਰੇ ਵੇਚ ਕੇ ਨਹੀਂ ਇੱਕ ਆਉਣਾ ਏ। ਤਿੰਨ ਸਪੀਡ ਸਾਈਡ ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ, ਪਾਵਰ ਪਲੱਸ ਬਾਰਾਂ ਪਲੱਸ ਤਿੰਨ, ਬਾਰਾਂ ਪਲੱਸ ਤਿੰਨ, ਤਿੰਨ ਸਪੀਡ ਆ, ਸਾਈਡ ਡਿਸਟ੍ਰੀਬਿਊਟਰ ਟਰੈਕਟਰ ਤੇ ਲੱਗਾ ਓਰੀਜਨਲ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਉਹ ਦੇਖੋ ਓਰੀਜਨਲ ਟਰੈਕਟਰ ਤੇ ਲੱਗਿਆ। ਤੇ ਮੰਗ ਵੀ ਤੁਹਾਨੂੰ ਦੱਸਦਾ, ਚਾਰ ਲੱਖ ਰੁਪਈਆ ਟਰੈਕਟਰ ਦੀ ਮੰਗ ਆ, ਚਾਰ ਲੱਖ। ਟਾਇਰ ਵੇਖ ਲਓ ਤੁਸੀਂ, ਟਾਇਰ ਟਰੈਕਟਰ ਦੇ ਆ, ਗੁੱਡੀ ਚੈੱਕ ਕਰਵਾ ਲਓ, ਗੁੱਡੀ ਚੈੱਕ ਕਰੋ। ਪਲੱਸ ਵਾਲਾ ਮਾਡਲ ਆ, ਪਲੱਸ ਪਚਵੰਜਾ ਪਾਵਰ ਦੇ ਵਿੱਚ ਤੁਹਾਨੂੰ ਪਤਾ ਆਇਆ ਜਿਹੜਾ ਪਲੱਸ ਹੈ ਪਚਵੰਜਾ ਹਾਰਸ ਪਾਵਰ। ਆ ਲਓ, ਦੋ ਹਜ਼ਾਰ ਗਿਆਰਾਂ ਮਾਡਲ, ਕੋਕਾ ਟਰੈਕਟਰ ਕੱਢ ਕੇ ਲਿਆਉਣਾ ਤੁਹਾਡੇ ਵਾਸਤੇ। ਤੁਸੀਂ ਸਿਰਫ ਪੇਜ ਨੂੰ ਫੋਲੋ ਕਰ ਲਓ ਦੋਸਤੋ, ਬਹੁਤ ਜਾਣਕਾਰੀਆਂ ਤੁਹਾਨੂੰ ਬੈਠਿਆਂ ਨੂੰ ਘਰੇ ਦੇਈਦੀਆਂ। ਟਰੈਕਟਰ ਬੰਦੇ ਲੱਭਦੇ ਲੱਭਦੇ ਥੱਕ ਜਾਂਦੇ ਤੇ ਅਸੀਂ ਬੈਠਿਆਂ ਬਿਠਾਇਆਂ ਨੂੰ ਘਰੇ ਟਰੈਕਟਰ ਦੱਸੀ ਜਾਂਦੇ। ਸੱਤ ਪੰਜਾਹ ਸੋਲਾਂ ਦੇ ਟਾਇਰ ਅਗਲੇ ਆ ਤੇ ਵੇਟ ਲੱਗਿਆ ਟਰੈਕਟਰ ਨੂੰ ਮੂਹਰੇ, ਹੈਂਗਰ ਵੇਟ ਤੁਸੀਂ ਜਦੋਂ ਮਰਜ਼ੀ ਟੰਗ ਸਕਦੇ ਹੋ। ਟਰੈਕਟਰ ਆ ਲਓ, ਸੁੱਕਾ ਪਿਆ, ਕਿਤੋਂ ਤੇਲ ਦੀ ਛਿੱਟ ਨਹੀਂ ਟਰੈਕਟਰ ਦੇ ਉੱਪਰ ਹੈਗੀ, ਸਾਰਾ ਰੰਗ ਓਰੀਜਨਲ ਆ ਟਰੈਕਟਰ ਦੇ ਉੱਪਰ। ਬਾਕੀ ਤਸੱਲੀ ਕਰਨੀ ਤੁਸੀਂ ਆਪਣਾ ਫਰਜ਼ ਹੁੰਦਾ, ਕਿਸੇ ਦੀ ਅੱਖ 'ਚ ਕਿਸ ਤਰ੍ਹਾਂ ਹੁੰਦਾ, ਕਿਸੇ ਦੀ ਅੱਖ ਕਿਵੇਂ ਆ। ਕਈ ਵਾਰਾਂ ਸਾਡੀ ਅੱਖ 'ਚੋਂ ਕੋਈ ਚੀਜ਼ ਰਹਿ ਸਕਦੀ ਆ, ਲੈਣ ਵਾਲੇ ਦੀ ਅੱਖ 'ਚੋਂ ਨਹੀਂ। ਜਦੋਂ ਬੰਦੇ ਨੇ ਪੈਸਾ ਲਾਉਣਾ ਹੁੰਦਾ, ਉਹਦੀ ਤਸੱਲੀ ਜਿਹੜੀ ਆ ਹਰ ਇੱਕ ਬੰਦੇ ਤੋਂ ਉੱਪਰ ਹੁੰਦੀ ਜਿਹਨੇ ਪੈਸਾ ਲਾਉਣਾ। ਜਿਹੜੇ ਵੀਡੀਓ ਬਣਾਉਣ ਵਾਲੇ ਆ ਵੀਰੇ, ਇਹ ਤਾਂ ਦੇਖੋ ਬਣਾ ਕੇ ਲੰਘ ਜਾਣਾ, ਅਸਲ ਦਾ ਜਿਹਦਾ ਪੈਸਾ ਜਿਹਦੀ ਜੇਬੋਂ ਲੱਗਣਾ, ਤਸੱਲੀ ਤਾਂ ਉਹਦੀ ਆ, ਤੇ ਕਰਨੀ ਵੀ ਚਾਹੀਦੀ ਆ ਜਿਹਨੇ ਚਾਰ ਲੱਖ ਲਾਉਣਾ। ਸਾਡਾ ਤਾਂ ਕੰਮ ਆ ਇਹਦੇ 'ਚ ਜਿਹੜੀਆਂ ਹੈਗੀਆਂ ਕਮੀਆਂ ਜਾਂ ਉਹਦੇ ਗੁਣ ਉਹ ਦੱਸਣੇ, ਨਹੀਂ ਤਾਂ ਅੱਜ ਕੱਲ੍ਹ ਪੈਸੇ ਲੈ ਕੇ ਕਮੀਆਂ ਵੀ ਲੁਕੋਈਆਂ ਜਾਂਦੀਆਂ। ਸਾਡਾ ਤਾਂ ਖੈਰ ਕੋਈ ਪੇਡ ਪ੍ਰਮੋਸ਼ਨ ਨਹੀਂ ਹੁੰਦੀ। ਅੱਜ ਤੱਕ ਮੈਂ ਪੈਸੇ ਲੈ ਕੇ ਕਿਸੇ ਦੀ ਵੀਡੀਓ ਨਹੀਂ ਪਾਈ। ਕੋਈ ਬੰਦਾ ਸਾਬਤ ਕਰ ਦੇ ਵੀ ਸਾਡੇ ਤੋਂ ਪੈਸੇ ਲੈ ਕੇ ਸਾਡੀ ਚੀਜ਼ ਚੰਗੀ ਨੂੰ ਮਾੜੀ ਨੂੰ ਚੰਗੀ ਦੱਸ ਗਿਆ, ਕਦੇ ਨਹੀਂ ਕਰੀ ਅੱਜ ਤੱਕ। ਕੋਈ ਵੀਡੀਓ ਸਾਬਤ ਕਰ ਦਿਓ ਕਦੀ ਕਿਸੇ ਦੀ ਪੈਸੇ ਲੈ ਕੇ ਵੀਡੀਓ ਪਾਈ ਹੋਵੇ। ਗਾਂਹ ਦਾ ਕੋਈ ਕਹਿ ਨਹੀਂ ਸਕਦੇ, ਪਰ ਦੇਖੋ ਇਹ ਸਿਸਟਮ ਆ, ਸੋਸ਼ਲ ਮੀਡੀਆ, ਸਾਰਾ ਕੁਝ ਕਰਨਾ ਪੈਂਦਾ। ਪਰ ਅੱਜ ਤੱਕ ਕਿਸੇ ਦਾ ਪੈਸਾ ਲਾ ਕੇ ਕਿਸੇ ਦੀ ਕਬਾੜ ਚੀਜ਼ ਨੂੰ ਸਰਾਹਿਆ ਨਹੀਂ ਹੈਗਾ ਕਿਸੇ ਵੀ। ਜਿਹੜੀ ਚੀਜ਼ ਚੰਗੀ ਆ, ਮਾੜੀ ਆ, ਸਭ ਦਾ ਦੱਸ ਦਈਦਾ ਵੀ ਆਹ ਆਹ ਓਰੀਜਨਲ ਪੇਂਟ ਆ, ਕਿਤੋਂ ਵੀ ਮੈਨੂੰ ਲੱਗਦਾ ਇਹਨਾਂ ਨੇ ਕਰਾਇਆ ਨਹੀਂ ਹੈਗਾ। ਨਹੀਂ ਤਾਂ ਅੱਜ ਕੱਲ੍ਹ ਟੱਕ ਟੁੱਕ ਅਗਲਾ ਛੱਡਦਾ ਨਹੀਂ ਹੈਗਾ। ਆਹ ਲਓ, ਰੇਡੀਏਟਰ ਵਗੈਰਾ ਵੀ ਟਰੈਕਟਰ ਦਾ ਪੂਰਾ ਸਾਫ਼ ਪਿਆ। ਜੇ ਕਿਸੇ ਨੇ ਵਧੀਆ ਕੰਮ ਲੈਣਾ ਤੇ ਵਧੀਆ ਕੰਮ ਦਿੰਦਾ ਟਰੈਕਟਰ। ਸਾਈਡ ਡਿਸਟ੍ਰੀਬਿਊਟਰ ਦੁਬਾਰੇ ਫੇਰ ਦਿਖਾਦਾ ਤੁਹਾਨੂੰ। ਤਿੰਨ ਸਪੀਡ ਆ, ਪਰਲਾ ਲੀਵਰ ਚਲੋ ਉਧਰ ਰਹਿ ਗਿਆ ਤਿੰਨ ਸਪੀਡ ਵਾਲਾ। ਆ ਉੱਪਰ ਸਟੀਕਰ ਫੇਰ ਦਿਖਾ ਦੇਣਾ, ਕਦੇ ਵੀਡੀਓ 'ਚ ਭੁੱਲ ਜਾਂਦਾ ਬੰਦਾ। ਓਰੀਜਨਲ ਸੀਟ ਲੱਗੀ ਆ, ਛਤਰੀ ਨਾਲ ਆ, ਚਾਰ ਲੱਖ ਰੁਪਈਆ ਮੰਗ ਆ, ਸੈਲਫ ਸਟਾਰਟ ਬੈਟਰੀ ਵਿੱਚ ਪਈ ਆ। ਠੀਕ ਆ ਦੋਸਤੋ, ਤੇ ਛੱਤੀ ਤੀਹ T X super ਵਾਲਾ ਮਾਡਲ ਆ। ਇਹ ਕਿਹੜਾ ਮਾਡਲ ਆ? ਛੱਤੀ ਸੌ ਦੋ, ਦੋ ਹਜ਼ਾਰ ਸੋਲਾਂ ਮਾਡਲ, ਆਲ ਰਾਊਂਡਰ। ਇਹਦੀ ਕੀ ਮੰਗ ਆ ਵੀਰ? ਇਹਦੀ ਸਵਾ ਚਾਰ ਲੱਖ ਰੁਪਈਆ ਮੰਗ ਆ ਆਲ ਰਾਊਂਡਰ ਦੀ, ਦੋ ਹਜ਼ਾਰ ਸੋਲਾਂ ਮਾਡਲ। ਤੇ ਇਹ ਵੀ ਟਰੈਕਟਰ ਚੈੱਕ ਕਰਾ ਦਈਏ, ਕਹਿੰਦੇ ਸਾਰਾ ਓਰੀਜਨਲ ਆ। ਇਹਦਾ ਟੂ ਸਪੀਡ ਹੋਣਾ ਨਾ? ਇਹ ਟੂ ਸਪੀਡ ਦੇ ਵਿੱਚ ਹੈ। ਇਹਦੇ ਸਾਈਡ ਡਿਸਟ੍ਰੀਬਿਊਟਰ ਹੈ ਨਹੀਂਗਾ, ਸਪੀਡਾਂ ਵੀ ਦੋ ਆ, ਬਸ ਮਾਡਲ ਉੱਚਾ। ਟਾਇਰ ਇਹਦੇ ਵੀ ਚੈੱਕ ਕਰ ਲਓ ਜੇ ਕਿਸੇ ਨੇ ਦੇਖਣਾ ਹੋਵੇ। ਇਹ ਸੋਲਾਂ ਮਾਡਲ ਆ, ਇਹ ਸੋਲਾਂ ਮਾਡਲ ਆ, ਪਾਵਰ ਸਟੀਅਰਿੰਗ ਆ। ਵੈਸੇ ਜੇ ਹਿਸਾਬ ਲਾਇਆ ਜਾਵੇ ਜਿੰਨੀ ਪੇਮੈਂਟ ਦੇ ਵਿੱਚ, ਇਹਦੇ ਹਿਸਾਬ ਨਾਲ ਤਾਂ ਫਿਰ ਉਹ ਛੱਤੀ ਦਾ ਠੀਕ ਆ। ਨਾਲ ਇਹਦੇ 'ਚ ਕਈ ਚੀਜ਼ਾਂ ਨਾਲ ਆ ਜਾਣੀਆਂ, ਥ੍ਰੀ ਸਪੀਡ ਆ ਗਿਆ, ਸਾਈਡ ਡਿਸਟ੍ਰੀਬਿਊਟਰ ਆ ਗਿਆ, ਹਨਾ। ਤੇ ਬਾਈ ਜੀ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤਾਂ ਜਰੂਰ ਸਾਡਾ ਇੰਨਾ ਕੁ ਮਾਣ ਵਧਾ ਦਿਆ ਕਰੋ। ਚੱਲੀਏ ਨਿੰਮੇ? ਚੱਲ ਬੜੇ ਭਾਈ।